ਲਓ ਜੀ, ਇਹਨਾਂ ਦਾ ਹੋ ਗਿਆ ਸੌਦਾ।
ਇਹਦਾ ਹੀ ਹੁੰਦੇ ਹੁੰਦੇ ਨੇ।
ਮਾਰੇਗਾ।
ਵੱਡੇ ਹੈ ਨਹੀਂਗੇ?
ਲਓ ਬਈ, ਇਹਦਾ ਸੌਦਾ ਹੋ ਗਿਆ। ਕਿੰਨੇ ਦਾ ਹੋ ਗਿਆ ਬਈ ਇਹ ਪੂਰਾ? ਪੂਰਾ ਦਸ ਹਜ਼ਾਰ।
ਨਹੀਂ ਨਹੀਂ, ਚਲੋ ਤਿੰਨ ਸੌ ਘੱਟ ਦੱਸਦਾ ਭਾਈ।
ਕਿੰਨੇ ਦਾ ਹੋ ਗਿਆ? ਤਿੰਨ ਸੌ ਘੱਟ ਦਸ ਹਜ਼ਾਰ ਦਾ ਸੌਦਾ ਹੋ ਗਿਆ ਬਈ, ਦੇਖ ਸਕਦੇ ਹੋ ਤੁਸੀਂ।
ਹਾਂਜੀ, ਆਹ ਦੋ ਨਗਾਂ ਦਾ
ਆ ਇਹਨਾਂ ਦਾ ਹੋਇਆ ਜੀ ਦੋ ਨਗਾਂ ਦਾ।
ਦੋ ਨਗ ਬੱਕਰੇ ਨੇ ਜਾਂ ਪੱਠਾਂ ਨੇ ਬਈ?
ਆ ਲੈ ਪੈਸੇ ਗਿਣੋ, ਕਿਹੜਾ ਬਾਈ ਗਿਣੂਗਾ?
ਦੋਨੇ ਪੱਠਾਂ ਨੇ ਬਈ। ਰਖਵਾਲ ਨੇ ਕਰਾਤਾ।
ਇੱਕ, ਹਾਂਜੀ, ਆ ਲੈ ਵੀਰੇ ਆ ਜਾ। ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਤੀਹ, ਉਨਤਾਲੀ, ਚਾਲੀ, ਇਕਤਾਲੀ, ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਅਠਤਾਲੀ, ਉਣੰਜਾ ਤੇ ਪੰਜਾਹ।
ਆ ਕੀ ਹੈ ਸਾਮਰੋ ਬਾਤ ਕੀ ਤੋਂ ਦੇ ਜਾਨੂ ਮੋੜੇ ਉੱਥੇ ਜੇ
ਪੰਜ ਹਜ਼ਾਰ ਹੋ ਗਏ। ਹੁਣ ਇੱਕ ਦੋ ਗਿਣੇ ਫਿਰ ਆਪਾਂ। ਇਹ ਪੰਜ ਪੰਜ ਮੋੜੋ, ਪੰਜ ਫੜਾ ਦਿਓ ਇਹਨੂੰ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ, ਚਾਲੀ, ਇਕਤਾਲੀ, ਬਿਆਲੀ, ਤਰਤਾਲੀ, ਚੁਤਾਲੀ, ਤਿੰਨ ਸੌ ਚੁਤਾਲੀ ਹੋ ਗਏ।
ਇਹਨਾਂ ਦਾ ਹੋਇਆ ਜੀ ਸੌਦਾ
ਉਹ ਚਾਰ ਸੌ ਪਹਿਲਾਂ ਲਓ,
ਹੈ
ਦੋ ਪੱਠਾਂ ਦਾ।
ਉਤਲਾ ਚਾਰ ਸੌ ਲਾ ਲਓ।
ਉਤਲਾ ਚਾਰ ਸੌ ਨਾ, ਇੱਕ ਮਿੰਟ, ਚੁਤਾਲੀ ਹੋ, ਚਾਰ ਰਹਿ ਜੂਗਾ।
ਬੱਕਰਾ ਮੰਡੀ ਧਨੌਲਾ ਹਰ ਬੁੱਧਵਾਰ ਨੂੰ ਲੱਗਦੀ ਆ। ਪਹੁੰਚਿਆ ਕਰੋ ਵੀਰ ਬੱਕਰੀ ਪਾਲਣ ਸਾਰੇ।
ਆਹ ਲੈ,
ਸਾਢੇ ਨੌ ਹੋ ਗਿਆ।
ਸਾਢੇ ਨੌ ਹੋ ਗਏ। ਹਾਂ, ਤੇ ਆਹ ਫੜ ਤੂੰ, ਆਹ ਮੇਰੇ ਆ ਗਏ ਬਈ।
ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ।
ਠੀਕ ਆ ਬਾਈ, ਹੋ ਗਏ ਪੂਰੇ ਤੇਰੇ?
ਠੀਕ ਹੈ ਜੀ। ਹੂੰ।
ਤੇਰਾ ਦੋ ਸੌ ਆ ਗਿਆ ਬਾਈ।